Guru ਰੂਪ Guru ਸਵਾਰੇ ਖਾਲਸਾ ਜੀ, Guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਇਸ ਚੈਨਲ Sikh Chapter ਤੇ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਗਾਥਾ ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਇਆ ਹਾਂ। Guru ਸਵਾਰਿਓ, ਪਿਛਲੇ ਅਧਿਆਇ ਦੇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਤੇ ਪਹੁੰਚ ਗਏ ਹਨ। ਬਹੁਤ ਸਾਰੇ ਜਗਿਆਸੂ ਉਹਨਾਂ ਕੋਲ ਪਹੁੰਚਦੇ ਹਨ। ਮਨ ਦੇ ਸ਼ੰਕੇ ਬਹੁਤ ਸਾਰੇ ਉਹਨਾਂ ਦੇ ਮਨਾਂ ਦੇ ਵਿੱਚ ਹਨ, ਪਰ ਸਤਿਗੁਰੂ ਪਾਤਸ਼ਾਹ ਜੀ ਉਹਨਾਂ ਦੇ ਸ਼ੰਕੇ ਨਿਵਰਤ ਕਰਦੇ ਹਨ। ਆਪ ਭਗਤੀ ਵਿੱਚ ਲੀਨ ਰਹਿੰਦੇ ਹਨ, ਸ਼ਿਕਾਰ ਵੀ ਖੇਡਦੇ ਹਨ ਤੇ ਆਪਣੀ ਕਿਰਤ ਵੀ ਕਰਦੇ ਹਨ। Guru ਸਾਹਿਬ ਜੀ ਦਾ ਜਸ ਬੜੀ ਦੂਰ ਦੂਰ ਤੱਕ ਫੈਲ ਰਿਹਾ ਹੈ, ਕਿਉਂਕਿ ਭਗਤੀ ਦਾ ਜੀਵਨ ਦੇਖ ਕੇ, ਸੁਣ ਕੇ ਜਿਹੜੇ ਗੁਰਸਿੱਖ ਕੀਰਤਪੁਰ ਸਾਹਿਬ ਜੀ ਦੀ ਧਰਤੀ ਦੇ ਉੱਤੇ Guru ਹਰ ਰਾਏ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਕਿਸੇ ਕਾਰਨ ਨਹੀਂ ਸਨ ਜਾ ਸਕਦੇ, ਹੁਣ ਇੱਥੋਂ ਦੂਰੋਂ ਨੇੜਿਓਂ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਪਹੁੰਚ ਰਹੇ ਨੇ। ਇੱਕ ਵਾਰੀ ਮੈਂ ਸਪਸ਼ਟ ਕਰ ਦਿਆਂ ਕਿ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਂ ਨਾਲ ਅਸੀਂ ਪ੍ਰੇਮ ਸ਼ਰਧਾ ਦੇ ਨਾਲ ਸ਼ਬਦ Guru ਲਗਾ ਰਹੇ ਹਾਂ। ਹਾਲਾਂਕਿ ਅਜੇ ਉਹ Guru ਨਹੀਂ ਬਣੇ, ਅਜੇ ਉਹਨਾਂ ਨੇ Guru ਵਜੋਂ ਸਥਾਪਿਤ ਹੋਣਾ ਹੈ। ਸੰਗਤਾਂ ਪਹੁੰਚਦੀਆਂ ਹਨ ਤੇ ਆਪਣੇ ਮਨ ਦੇ ਸ਼ੰਕੇ ਉਹਨਾਂ ਕੋਲੋਂ ਨਿਵਰਤ ਕਰਦੀਆਂ ਹਨ। ਇੱਕ ਗੁਰਸਿੱਖ ਨੇ ਸਵਾਲ ਕੀਤਾ ਹੈ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ। ਉਹਨੇ ਪੁੱਛਿਆ, ਕਹਿਣ ਲੱਗਾ, Guru ਪਾਤਸ਼ਾਹ ਜੀ, ਇੱਕ ਸ਼ੰਕਾ ਹੈ ਮੇਰੇ ਮਨ ਦਾ ਕਿ ਜਿਹੜੇ ਰੱਬ ਦੇ ਭਗਤ ਹੁੰਦੇ ਨੇ, ਜਿਹੜੇ ਉਹਦੀ ਭਗਤੀ ਕਰਦੇ ਨੇ, ਨਾਮ ਸਿਮਰਨ ਕਰਦੇ ਨੇ, ਉਹਨਾਂ ਨੂੰ ਦੁੱਖ ਕਿਉਂ ਆਉਂਦਾ ਹੈ? ਰੱਬ ਦੇ ਭਗਤਾਂ ਨੂੰ ਦੁੱਖ ਕਿਉਂ ਆਉਂਦਾ ਹੈ? Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਕਹਿਣ ਲੱਗੇ, ਜੇਕਰ ਦੁੱਖ ਨਾ ਆਵੇ ਨਾ, ਤੇ ਫਿਰ ਦੁਨੀਆ ਦੀ ਅਸਲੀਅਤ ਪਤਾ ਨਹੀਂ ਲੱਗਦੀ। ਅਕਾਲ ਪੁਰਖ ਭਗਤਾਂ ਨੂੰ ਦੁੱਖ ਇਸ ਕਰਕੇ ਦਿੰਦਾ ਹੈ ਤਾਂ ਕਿ ਉਹਨਾਂ ਨੂੰ ਦੁਨੀਆ ਦੀ ਅਸਲੀਅਤ ਦੀ ਸਮਝ ਆ ਜਾਵੇ ਤੇ ਉਹ ਇਸ ਅਸਲੀਅਤ ਨੂੰ ਪਾ ਕੇ ਹੋਰ ਪਰਮਾਤਮਾ ਦੇ ਨਾਲ ਜੁੜ ਜਾਵੇ। ਜਦੋਂ ਵੀ ਰੱਬ ਦੇ ਭਗਤਾਂ ਨੂੰ ਦੁੱਖ ਆਉਂਦਾ ਹੈ ਤਾਂ ਸਮਝੋ ਇਹ ਦੁੱਖ ਉਹਨਾਂ ਦੇ ਸੁੱਖ ਵਾਸਤੇ ਹੀ ਹੈ। ਤੇ Guru ਪਾਤਸ਼ਾਹ ਜੀ ਕਹਿਣ ਲੱਗੇ, ਪਹਿਲੇ ਪਿਤਾ Guru ਨਾਨਕ ਦੇਵ ਜੀ ਨੇ ਫਰਮਾਇਆ ਹੈ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ।
ਸੁੱਖ ਸਾਡੇ ਵਾਸਤੇ ਦੁੱਖ ਬਣ ਜਾਂਦੇ ਨੇ, ਪਰ ਜਦੋਂ ਕਿਤੇ ਦੁੱਖ ਆਵੇ, ਉਹ ਫਿਰ ਸਾਡੇ ਆਉਣ ਵਾਲੇ ਸਮੇਂ ਲਈ ਸੁੱਖ ਲੈ ਕੇ ਆਉਂਦਾ ਹੈ। ਇਸ ਕਰਕੇ ਜਿਹੜੇ ਪਰਮਾਤਮਾ ਦੇ ਪਿਆਰੇ ਨੇ, ਉਹਦਾ ਨਾਮ ਜਪਣ ਵਾਲੇ ਨੇ, ਉਹ ਦੁੱਖ ਨੂੰ ਵੀ ਖੁਸ਼ੀ-ਖੁਸ਼ੀ ਖਿੜੇ ਮੱਥੇ ਮੰਨਦੇ ਨੇ, ਉਹਦਾ ਸਿਮਰਨ ਨਹੀਂ ਛੱਡਦੇ ਤੇ ਆਪਣੀ ਪਰਖ ਦੇ ਵਿੱਚ ਪੂਰਾ ਉਤਰਦੇ ਨੇ। ਉਸ ਗੁਰਸਿੱਖ ਦਾ ਸ਼ੰਕਾ ਮੇਰੇ ਪਾਤਸ਼ਾਹ ਜੀ ਨੇ ਨਿਵਰਤ ਕੀਤਾ ਹੈ। ਇਸੇ ਤਰ੍ਹਾਂ ਪਾਤਸ਼ਾਹ ਜੀ ਆਪਣੇ ਚੋਜ ਵਿਡਾ ਰਹੇ ਨੇ, ਕੌਤਕ ਦਿਖਾ ਰਹੇ ਨੇ, ਸਾਰਿਆਂ ਦੇ ਮਨ ਦੇ ਸ਼ੰਕੇ ਦੂਰ ਕਰ ਰਹੇ ਨੇ। ਇੱਕ ਸਿੱਖ ਨੇ ਆ ਕੇ ਪੁੱਛਿਆ ਏ, ਉਹ ਕਹਿਣ ਲੱਗਾ, ਪਾਤਸ਼ਾਹ ਜੀ, ਭਗਤੀ ਦੇ ਕਿੰਨੇ ਪੜਾਅ ਨੇ? ਸਾਡੇ ਮਨ ਦੇ ਵਿੱਚ ਵੀ ਕਈ ਵਾਰ ਬਹੁਤ ਸਾਰੇ ਸ਼ੰਕੇ ਨੇ ਅੱਜ ਦੇ ਸਮੇਂ ਦੇ ਵਿੱਚ ਵੀ। ਹੁਣ ਤੇ ਕੁਝ ਐਸੀਆਂ ਗਲਤ ਕਿਸਮ ਦੀਆਂ ਮਰਿਆਦਾਵਾਂ ਤੇ ਭਗਤੀ ਦੇ ਤੌਰ ਤਰੀਕੇ ਬਣਾ ਦਿੱਤੇ ਗਏ ਨੇ ਅੱਜ ਦੇ ਸਮੇਂ ਵਿੱਚ ਦੇਹਧਾਰੀ ਗੁਰੂਆਂ ਵੱਲੋਂ ਕਿ ਸਾਨੂੰ ਸਮਝ ਹੀ ਨਹੀਂ ਆਉਂਦੀ। Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਪੜ੍ਹ ਲਈਏ ਤਾਂ ਉਹਨਾਂ ਨੇ ਇਹਨਾਂ ਸਾਰੇ ਅਜੋਕੇ ਸ਼ੰਕਿਆਂ ਦਾ ਹੱਲ ਸਮਾਧਾਨ ਬਹੁਤ ਸਮਾਂ ਪਹਿਲਾਂ ਦੇ ਦਿੱਤਾ ਸੀ। ਸੋ ਸਿੱਖ ਨੇ ਸਵਾਲ ਕੀਤਾ ਹੈ ਕਿ ਭਗਤੀ ਦੇ ਕਿੰਨੇ ਪੜਾਅ ਨੇ, ਭਾਵ ਕਿ ਕਿਹੜੀਆਂ-ਕਿਹੜੀਆਂ ਸਟੇਜਾਂ ਦੇ ਵਿੱਚੋਂ ਇੱਕ ਭਗਤ ਨੂੰ ਲੰਘਣਾ ਪੈਂਦਾ ਹੈ। ਤਾਂ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਵਾਬ ਦਿੰਦੇ ਨੇ, ਕਹਿੰਦੇ ਨੇ, ਪਹਿਲਾ ਪੜਾਅ ਹੈ ਹਰ ਉਸ ਸ਼ੈ ਦੇ ਨਾਲੋਂ ਆਪਣੇ ਚਿੱਤ ਨੂੰ ਹਟਾ ਲੈਣਾ ਜੋ ਤੈਨੂੰ ਉਸ ਪਰਮਾਤਮਾ ਦੇ ਨਾਲੋਂ ਤੋੜਦੀ ਹੋਵੇ, ਤੇਰਾ ਚਿੱਤ ਨਾ ਲੱਗਣ ਦਿੰਦੀ ਹੋਵੇ। ਚਾਹੇ ਉਹ ਤੇਰੀਆਂ ਕੋਠੀਆਂ ਹੋਣ, ਚਾਹੇ ਤੇਰਾ ਧਨ ਪਦਾਰਥ ਹੋਵੇ, ਚਾਹੇ ਤੇਰੇ ਧੀਆਂ ਪੁੱਤਰ ਤੇ ਰਿਸ਼ਤੇਦਾਰ ਹੋਣ, ਇਹਨਾਂ ਸਾਰਿਆਂ ਦੇ ਨਾਲੋਂ ਆਪਣਾ ਚਿੱਤ ਤੋੜ ਲੈਣਾ ਹੈ। ਜੇਕਰ ਇਹਨਾਂ ਦੇ ਵਿੱਚ ਤੇਰਾ ਚਿੱਤ ਲੱਗ ਕੇ ਪਰਮਾਤਮਾ ਨਾਲ ਚਿੱਤ ਨਹੀਂ ਲੱਗਦਾ। ਇਹ ਪਹਿਲਾ ਪੜਾਅ ਹੈ ਕਿ ਸੰਸਾਰ ਨਾਲੋਂ ਤੋੜ ਕੇ ਨਿਰੰਕਾਰ ਦੇ ਨਾਲ ਆਪਣੇ ਚਿੱਤ ਨੂੰ ਲਾਉਣਾ। ਤੇ ਦੂਸਰਾ ਪੜਾਅ ਪਾਤਸ਼ਾਹ ਜੀ ਨੇ ਦੱਸਿਆ ਕਿ ਉਸ ਪਰਮਾਤਮਾ ਦੇ ਨਾਲ ਨੇਹੁ, ਪ੍ਰੇਮ, ਉਹਦੇ ਨਾਲ ਤੇਰਾ ਇੰਨਾ ਕੁ ਪ੍ਰੇਮ ਪੈ ਜਾਏ, ਇੰਨਾ ਕੁ ਨੇਹੁ ਲੱਗ ਜਾਵੇ ਪਰਮਾਤਮਾ ਦੇ ਨਾਲ ਤੇਰਾ, ਕਿ ਬਾਕੀ ਸੰਸਾਰ ਦਾ ਸਾਰਾ ਮੋਹ ਖਤਮ ਹੋ ਜਾਵੇ। ਇਹ ਦੂਜਾ ਪੜਾਅ ਹੈ। ਤੇ ਤੀਜਾ ਪੜਾਅ, ਆਖਰੀ ਪੜਾਅ ਕਿਹੜਾ ਹੈ? ਬਹਿੰਦਿਆਂ, ਉੱਠਦਿਆਂ, ਸੌਂਦਿਆਂ, ਜਾਗਦਿਆਂ ਸਾਰੇ ਸੰਸਾਰ ਦੀ ਕਾਰ ਵਿਹਾਰ ਕਰਦਿਆਂ ਜੇਕਰ ਤੇਰੀ ਰਸਨਾ ਤੇ ਵਾਹਿਗੁਰੂ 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 ਗੁਰਮੰਤਰ ਚੱਲਦਾ ਰਹਿੰਦਾ ਹੈ, ਤਾਂ ਸਮਝ ਲਵੀਂ ਇਹ ਭਗਤੀ ਦਾ ਤੀਸਰਾ ਪੜਾਅ ਹੈ। ਹੁਣ ਇਹ ਪੜਾਅ ਤੇਰਾ ਭਗਤੀ ਦਾ ਉਸ ਪਰਮਾਤਮਾ ਦੇ ਨਾਲ ਅਭੇਦ ਹੋਣ ਦਾ ਆਖਰੀ ਪੜਾਅ ਹੈ। ਪਾਤਸ਼ਾਹ ਜੀ ਨੇ ਇਹ ਤਿੰਨ ਪੜਾਅ ਉਸ ਸਿੱਖ ਨੂੰ ਦੱਸੇ ਜਿਹਦੇ ਮਨ ਦੇ ਵਿੱਚ ਸ਼ੰਕਾ ਸੀ। ਨਾਲ ਜਿਹੜੇ ਹੋਰ ਬੈਠੇ ਸਨ, ਉਹਨਾਂ ਦੇ ਸ਼ੰਕੇ ਜਿਹੜੇ ਉਹ ਵੀ ਨਿਵਰਤ ਹੋ ਗਏ। ਇਸੇ ਤਰ੍ਹਾਂ ਇੱਕ ਹੋਰ ਗੁਰਸਿੱਖ ਨੇ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਏ। ਉਹ ਸਵਾਲ ਕੀ ਹੈ ਕਿ ਸੇਵਾ ਕਿੰਜ ਕੀਤੀ ਜਾਵੇ, ਸੇਵਾ ਕਿੰਜ ਕੀਤੀ ਜਾਵੇ ਕਿ ਹਿਰਦੇ ਵਿੱਚੋਂ ਹਉਮੈ ਮਿਟ ਜਾਵੇ? ਤਾਂ ਪਾਤਸ਼ਾਹ ਜੀ ਕਹਿਣ ਲੱਗੇ, ਇਹ ਸੇਵਾ ਨਿਹਕਾਮ ਹੋ ਕੇ ਕੀਤੀ ਜਾਵੇ। ਜੇਕਰ ਤੇਰੀ ਸੇਵਾ ਦੇ ਵਿੱਚ ਕੋਈ ਕਾਮਨਾ ਹੈ, ਕੋਈ ਇੱਛਾ ਹੈ, ਤਾਂ ਸਮਝ ਲੈ ਇਹ ਤੇਰੀ ਸੇਵਾ ਪ੍ਰਵਾਨ ਨਹੀਂ, ਕਿਉਂਕਿ ਜਦੋਂ ਤੱਕ ਮਨ ਦੇ ਵਿੱਚ ਕਾਮਨਾ ਹੈ ਤਦ ਤੱਕ ਨਾਲ ਨਾਲ ਹਉਮੈ ਵੀ ਆਵੇਗੀ। ਅਗਰ ਤੇਰੀ ਸੇਵਾ ਦੇ ਵਿੱਚ ਤੇਰੀ ਕਾਮਨਾ ਪੂਰੀ ਹੁੰਦੀ ਹੈ ਤਾਂ ਹਉਮੈ ਆਵੇਗੀ। ਅਗਰ ਕਾਮਨਾ ਪੂਰੀ ਨਹੀਂ ਹੁੰਦੀ ਤਾਂ ਤੇਰੇ ਮਨ ਦੇ ਵਿੱਚ ਸ਼ੰਕਾ ਪੈਦਾ ਹੋਵੇਗਾ, ਫਿਰ ਤੂੰ ਥਾਂ ਥਾਂ ਭਟਕੇਗਾ। ਇਸ ਕਰਕੇ ਤੂੰ ਸੇਵਾ ਬਿਲਕੁਲ ਨਿਹਕਾਮ ਹੋ ਕੇ, ਵਾਸ਼ਨਾ ਰਹਿਤ ਹੋ ਕੇ, ਇੱਛਾ ਰਹਿਤ ਹੋ ਕੇ ਸੇਵਾ ਕਰੇਗਾ ਤਾਂ ਤੇਰਾ ਉਸ ਪ੍ਰਭੂ ਦੇ ਨਾਲ ਮਿਲਾਪ ਹੋ ਜਾਏਗਾ। ਜਦੋਂ ਤੇਰਾ ਉਸ ਪ੍ਰਭੂ ਦੇ ਨਾਲ ਮਿਲਾਪ ਹੋ ਜਾਵੇਗਾ, ਫਿਰ ਤੈਨੂੰ ਕਿਸੇ ਸੰਸਾਰੀ ਚੀਜ਼ ਦੀ ਮੰਗਣ ਦੀ ਲੋੜ ਨਹੀਂ ਪਵੇਗੀ। ਤੇਰੀਆਂ ਲੋੜਾਂ ਉਹ ਨਿਰੰਕਾਰ ਆਪ ਪੂਰੀਆਂ ਕਰੇਗਾ। ਐਸੀ ਕੀਤੀ ਹੋਈ ਸੇਵਾ ਦੇ ਨਾਲ ਤੇਰੇ ਅੰਦਰੋਂ ਹਉਮੈ ਮਿਟ ਜਾਵੇਗੀ ਤੇ ਫਿਰ ਤੈਨੂੰ ਅਸਲ ਜੀਵਨ ਦੇ ਮਨੋਰਥ ਦੀ ਜੋ ਪ੍ਰਾਪਤੀ ਹੈ, ਜੋ ਮੁਕਤੀ ਹੈ। ਮੁਕਤੀ ਆਮ ਕਰਕੇ ਪਾਤਸ਼ਾਹ ਜੀ ਕਹਿਣ ਲੱਗੇ ਅਸੀਂ ਮਰਨ ਤੋਂ ਬਾਅਦ ਸਮਝਦੇ ਹਾਂ, ਪਰ ਨਹੀਂ, ਜਿਹੜਾ ਇਨਸਾਨ ਜਿਉਂਦੇ ਜੀ ਮੁਕਤ ਨਹੀਂ ਹੋਇਆ ਉਹ ਮਰ ਕੇ ਕਦੀ ਮੁਕਤ ਨਹੀਂ ਹੋ ਸਕਦਾ। ਮੁਕਤ ਹੋਣ ਦਾ ਵੀ ਪਹਿਲਾ ਪੜਾਅ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਮੁਕਤ ਹੋ ਜਾਣਾ। ਅਗਰ ਜਿਉਂਦੇ ਜੀ ਇਹਨਾਂ ਪੰਜ ਵਿਕਾਰਾਂ ਤੋਂ ਮੁਕਤ ਹੋ ਗਿਆ ਤਾਂ ਸਮਝ ਲਵੇਂ ਕਿ ਤੂੰ ਇਸ ਸੰਸਾਰ ਵਿੱਚੋਂ ਜਾਣ ਤੋਂ ਬਾਅਦ ਮੁਕਤੀ ਪ੍ਰਾਪਤ ਕਰ ਲਵੇਂਗਾ, ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵੇਂਗਾ। ਇੰਜ ਗੁਰੂ ਸੱਚੇ ਪਾਤਸ਼ਾਹ ਜੀ ਆਈਆਂ ਹੋਈਆਂ ਦੂਰੋਂ ਨੇੜਿਓਂ ਸੰਗਤਾਂ ਨੂੰ ਉਹਨਾਂ ਦੇ ਸ਼ੰਕੇ ਨਿਵਰਤ ਕਰਕੇ ਅਸਲ ਭਗਤੀ ਦਾ ਮਾਰਗ ਦੱਸ ਰਹੇ ਨੇ। ਇੱਕ ਗੁਰਸਿੱਖ ਨੇ ਬੇਨਤੀ ਕੀਤੀ ਪਾਤਸ਼ਾਹ ਜੀ ਅੱਗੇ, ਧਨ ਪਦਾਰਥ ਭੇਟ ਕੀਤੇ ਤੇ ਕਹਿਣ ਲੱਗਾ, ਪਾਤਸ਼ਾਹ ਜੀ, ਬਾਕੀ ਸਾਰੇ ਮਸੰਦ ਜਿਹੜੇ ਥਾਪੇ ਹੋਏ ਨੇ, ਉਹ ਕਾਰ ਭੇਟਾ ਉਗਰਾਉਂਦੇ ਨੇ, ਧਨ ਲੈਣ ਆਉਂਦੇ ਨੇ ਦਸਵੰਧ ਦੇ ਰੂਪ ਦੇ ਵਿੱਚ, ਸੇਵਾ ਦੇ ਰੂਪ ਦੇ ਵਿੱਚ, ਪਰ ਤੁਸੀਂ ਕਦੀ ਵੀ ਕਿਸੇ ਸਿੱਖ ਤੋਂ ਕੁਝ ਨਹੀਂ ਮੰਗਿਆ। ਕੀ ਕਾਰਨ ਹੈ? ਜਿਹੜੇ ਹੋਰ ਵੀ Guru ਸੰਤਾਨਾਂ ਨੇ, ਉਹ ਵੀ ਆਪੋ ਆਪਣੇ ਮਸੰਦਾਂ ਰਾਹੀਂ ਕਾਰ ਭੇਟਾ ਇਕੱਠੀਆਂ ਕਰਦੀਆਂ ਨੇ। ਕੀ ਕਾਰਨ ਹੈ ਤੁਸੀਂ ਇੱਥੇ ਬਿਲਕੁਲ ਚੁੱਪ, ਸੰਸਾਰ ਤੋਂ ਉਪਰਾਮ ਰਹਿ ਕੇ, ਦੂਰ ਰਹਿ ਕੇ ਜਾਂ ਤਾਂ ਉਸ ਪਰਮਾਤਮਾ ਦਾ ਸਿਮਰਨ ਕਰਦੇ ਰਹਿੰਦੇ ਹੋ, ਕਿਰਤ ਜਿੰਨੀ ਕੁ ਤੁਹਾਨੂੰ ਗੁਜ਼ਾਰੇ ਜੋਗੀ ਚਾਹੀਦੀ ਹੈ ਓਨੀ ਕਰਦੇ ਹੋ। ਤੁਸੀਂ ਮਸੰਦ ਕਿਉਂ ਨਹੀਂ ਰੱਖੇ? ਤੁਸੀਂ ਵੀ ਮਸੰਦ ਰੱਖੋ ਜੋ ਕਾਰ ਭੇਟਾ ਇਕੱਠੀਆਂ ਕਰਕੇ ਲਿਆਇਆ ਕਰਨ, ਕਿਉਂਕਿ Guru ਘਰਾਂ ਨੂੰ ਬਹੁਤ ਵੱਡੇ ਧਨ ਦੀ ਲੋੜ ਹੁੰਦੀ ਹੈ। ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਜਲ ਪਦਾਰਥਾਂ ਵਾਸਤੇ, ਉਹਨਾਂ ਦੀ ਰਿਹਾਇਸ਼ ਵਾਸਤੇ ਵੀ ਲੋੜ ਹੁੰਦੀ ਹੈ। ਤੁਸੀਂ ਵੀ ਮਸੰਦ ਰੱਖੋ। ਤੁਸੀਂ ਮਸੰਦ ਰੱਖ ਕੇ ਭੇਟਾ ਇਕੱਠੀਆਂ ਕਿਉਂ ਨਹੀਂ ਕਰਦੇ? ਤਾਂ Guru ਪਾਤਸ਼ਾਹ ਜੀ ਨੇ ਬੜਾ ਸੁੰਦਰ ਜਵਾਬ ਦਿੱਤਾ। ਕਹਿਣ ਲੱਗੇ, ਉਹ ਜਿਹੜਾ ਵਾਹਿਗੁਰੂ ਹੈ ਨਾ, ਜੋ ਉਹ ਪਰਮਾਤਮਾ ਹੈ, ਉਹ ਗਰੀਬ ਨਿਵਾਜ ਹੈ। ਪਰਮਾਤਮਾ ਗਰੀਬ ਨਿਵਾਜ ਹੈ। ਜੇਕਰ ਮੈਂ ਗਰੀਬ ਹੋਵਾਂਗਾ, ਜੇਕਰ ਮੈਂ ਗਰੀਬ ਹੋਵਾਂਗਾ, ਮੇਰੇ ਹਿਰਦੇ ਦੇ ਵਿੱਚ ਵੀ ਗਰੀਬੀ ਹੋਵੇਗੀ, ਤਾਂ ਉਹ ਪਰਮਾਤਮਾ ਮੈਨੂੰ ਆਪ ਨਿਵਾਜੇਗਾ। ਮੈਂ ਇਸ ਕਰਕੇ ਮਸੰਦ ਰੱਖ ਕੇ ਭੇਟਾ ਦੇ ਲੈਣ ਵਾਸਤੇ ਨਹੀਂ ਭੇਜਦਾ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਗੁਰਸਿੱਖਾਂ ਨੂੰ ਪਿਆਰ ਬਖਸ਼ ਰਹੇ ਨੇ, ਜੀਵਨ ਦੀ ਸੋਝੀ ਬਖਸ਼ ਰਹੇ ਨੇ ਤੇ ਉਹਨਾਂ ਨੂੰ ਜੀਵਨ ਦਾ ਅਸਲ ਮਕਸਦ ਸਮਝਾ ਰਹੇ ਨੇ। ਇਹ ਅਧਿਆਇ ਸੀ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ। ਸੋ Guru ਸਵਾਰਿਓ, Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਸ ਸਾਲ ਦੇ ਵਿੱਚ 350ਵਾਂ ਸ਼ਹੀਦੀ ਦਿਵਸ ਹੈ। ਸੋ ਉਹਨਾਂ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ ਲੜੀ ਤੋਰੀ ਗਈ ਹੈ। ਸਾਰੇ ਹੀ ਗੁਰਸਿੱਖਾਂ ਨੂੰ Guru ਨਾਨਕ ਨਾਮ ਲੇਵਾ ਨੂੰ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਕਰਿਆ ਕਰੋ, ਜਿੱਥੇ ਕਿਤੇ ਜ਼ਰੂਰਤ ਬਣਦੀ ਹੈ ਕਮੈਂਟ ਵੀ ਕਰਿਆ ਕਰੋ ਤੇ ਨਾਲ ਹੀ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਅਗਲੇ ਅਧਿਆਇ ਦੇ ਵਿੱਚ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਇੱਕ ਹੋਰ ਗਾਥਾ ਲੈ ਕੇ ਆਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।